ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਹਰਸ਼ਿਤ ਸੇਠੀ। ਅੱਜ ਆਪਾਂ ਇੱਕ ਵਾਰ ਫੇਰ ਐਨਆਰਡੀਐਲ ਵਿਖੇ ਆਏ ਹਾਂ, ਜਿੱਥੇ ਆਪਾਂ ਡਾਕਟਰ ਅਮਨਦੀਪ ਨਾਲ ਥੋੜੀ ਗੱਲਬਾਤ ਕਰਾਂਗੇ, ਥੋੜੇ ਸਵਾਲ ਜਵਾਬ ਕਰਾਂਗੇ। ਡਾਕਟਰ ਅਮਨਦੀਪ ਇੱਥੇ ਪਿਛਲੇ ਕਈ ਸਾਲਾਂ ਤੋਂ ਆਪਣੀ ਸੇਵਾਵਾਂ ਨਿਭਾ ਰਹੇ ਹਨ ਤੇ ਅੱਜ ਆਪਾਂ ਇਹਨਾਂ ਨਾਲ ਘੋੜਿਆਂ ਬਾਰੇ, ਜੋ ਕਿ ਇੱਕ ਇੱਦਾਂ ਦਾ ਮੁੱਦਾ ਜਿਹਦੇ ਤੇ ਸ਼ਾਇਦ ਜ਼ਿਆਦਾ ਗੱਲ ਨਹੀਂ ਹੁੰਦੀ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਡਾਕਟਰ ਅਮਨਦੀਪ, ਸਤਿ ਸ਼੍ਰੀ ਅਕਾਲ ਜੀ, welcome ਜੀ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਬੜੀ ਵਾਰੀ ਜਿੱਦਾਂ ਨਾ ਪਿੰਡਾਂ 'ਚ ਦੇਖਦੇ ਆ, ਸੁਣਦੇ ਆ, ਬੜੇ ਲੋਕਾਂ ਨੇ ਘੋੜੇ ਰੱਖੇ, ਲੋਕ ਸ਼ੌਕੀਨ ਵੀ ਮਤਲਬ ਹੈਗੇ ਨੇ ਕਿ ਘੋੜੇ ਆਪਾਂ ਰੱਖੀਏ, ਲੇਕਿਨ ਇੱਕ ਗਲੈਂਡਰਸ ਨਾਂ ਦੀ ਬਿਮਾਰੀ ਬੜੀ ਚੱਲੀ ਹੋਈ ਹੈ, ਉਹਦੇ ਆਊਟਬ੍ਰੇਕ ਵੀ ਬਹੁਤ ਆਈਆਂ ਨੇ ਪਿੱਛੇ ਜੇ ਵੀ। ਤੇ ਇਹ ਪਹਿਲਾਂ ਤਾਂ ਤੁਸੀਂ ਸਾਨੂੰ ਇਹ ਦੱਸੋ ਕਿ ਗਲੈਂਡਰਸ ਕੀ ਚੀਜ਼ ਹੈ?
ਧੰਨਵਾਦ ਜੀ ਮੈਨੂੰ ਇਸ ਚੈਨਲ ਤੇ ਬੁਲਾਉਣ ਲਈ। ਤੇ ਅਸੀਂ ਹਮੇਸ਼ਾ ਡਿਸਕਸ ਕਰਦੇ ਹਾਂ ਗਾਵਾਂ ਮੱਝਾਂ ਬਾਰੇ, ਤਾਂ ਬਹੁਤ ਡਿਸਕਸ਼ਨ ਹੁੰਦੀ ਆ ਉਹਨਾਂ ਦੀ ਬਿਮਾਰੀਆਂ ਦੀ, ਉਹਨਾਂ ਦੀ ਦੇਖਭਾਲ ਦੀ, ਪਰ ਘੋੜਿਆਂ ਬਾਰੇ ਬਹੁਤ ਘੱਟ ਰਹਿ ਜਾਂਦਾ ਹੈ। ਜਿਵੇਂ ਤੁਸੀਂ ਕਿਹਾ ਕਿ ਗਲੈਂਡਰ ਇੱਕ ਘੋੜਿਆਂ ਦੀ ਬਿਮਾਰੀ ਹੈ, ਬਿਲਕੁਲ ਜੀ, ਗਲੈਂਡਰ ਘੋੜਿਆਂ ਦੀ ਇੱਕ ਬਹੁਤ ਹੀ ਘਾਤਕ ਬਿਮਾਰੀ ਹੈ। ਇੱਕ ਵਾਰੀ ਗਲੈਂਡਰ ਅਗਰ ਕਿਸੇ ਘੋੜੇ 'ਚ ਆ ਜਾਂਦੀ ਹੈ, ਉਹਦਾ ਕੋਈ ਇਲਾਜ ਨਹੀਂ ਹੈ। ਉਹ ਘੋੜਾ ਆਪਣੇ ਆਪ ਹੀ ਜਾਂ ਨੈਚੁਰਲੀ ਮਰ ਜਾਂਦਾ ਹੈ ਜਾਂ ਫਿਰ ਉਹ ਘੋੜਾ ਕੈਰੀਅਰ ਬਣ ਜਾਂਦਾ ਹੈ। ਕੈਰੀਅਰ ਦਾ ਮਤਲਬ ਹੈਗਾ ਕਿ ਉਸ ਘੋੜੇ 'ਚ ਆਪ 'ਚ ਕੋਈ ਸਾਈਨ ਨਹੀਂ ਆਊਗੇ, ਕੋਈ ਲੱਛਣ ਨਹੀਂ ਆਊਗੇ, ਬਟ ਉਹ ਆਪਣੀ ਬਿਮਾਰੀ ਦੂਸਰੇ ਤੰਦਰੁਸਤ ਘੋੜਿਆਂ 'ਚ ਫੈਲਾਉਂਦਾ ਰਹੇਗਾ। ਇਹ ਜਿਹੜੀ ਗਲੈਂਡਰ ਦੀ ਬਿਮਾਰੀ ਹੈ, ਇੱਕ ਬੈਕਟੀਰੀਆ ਹੁੰਦਾ ਬਰਖੋਲਡੇਰੀਆ ਮੈਲਾਈ, ਉਹਦੇ ਨਾਲ ਹੁੰਦੀ ਹੈ ਘੋੜਿਆਂ 'ਚ ਤੇ ਇੱਕ ਛੂਤ ਵਾਲੀ ਬਿਮਾਰੀ ਹੈ, ਇੱਕ ਘੋੜੇ ਤੋਂ ਦੂਸਰੇ ਘੋੜੇ 'ਚ ਅੱਗੇ ਫੈਲਦੀ ਰਹਿੰਦੀ ਹੈ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਇੱਕ ਇਹ ਬਿਮਾਰੀ ਇੱਕ ਘੋੜੇ ਤੋਂ ਦੂਸਰੇ ਘੋੜੇ 'ਚ ਫੈਲਦੀ, ਛੂਆ ਛੂਤ ਦੀ ਬਿਮਾਰੀ ਹੈ, ਤਾਂ ਜਿਹੜੀ ਇਹ ਬਿਮਾਰੀ ਫੈਲਦੀ ਹੈ, ਇਹਦੇ ਸਰੋਤ ਕੀ ਹੈਗਾ ਜਾਂ ਕਿਵੇਂ ਫੈਲ ਸਕਦੀ, ਕੀ ਕਾਰਨ ਹੁੰਦੇ ਇਹਦੇ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਘੋੜਾ ਇਹਦੇ 'ਚ ਕਈ ਵਾਰ ਕੀ ਹੁੰਦਾ ਕਿ ਕੈਰੀਅਰ ਰਹਿ ਜਾਂਦਾ ਆ। ਕੈਰੀਅਰ ਹੁੰਦਾ ਆ ਤਾਂ ਉਹਦੇ ਜਿਹੜੇ ਘੋੜੇ ਦਾ ਡਿਸਚਾਰਜ ਹੁੰਦਾ, ਜਿਵੇਂ ਨੱਕ 'ਚੋਂ ਡਿਸਚਾਰਜ ਨਿਕਲਿਆ, ਰੇਸ਼ਾ ਨਿਕਲਿਆ ਜਾਂ ਘੋੜੇ ਦੇ ਕੋਈ ਚਮੜੀ 'ਤੇ ਜ਼ਖਮ ਹੋਇਆ, ਉਹਦੇ 'ਚੋਂ ਅਗਰ ਕੋਈ ਪਸ ਵਗੈਰਾ ਆ ਰਹੀ ਆ, ਉਹਦੇ ਵਿੱਚੋਂ, ਉਹਦੇ ਡਿਸਚਾਰਜ 'ਚੋਂ ਇਹ ਜਿਹੜਾ ਬੈਕਟੀਰੀਆ ਹੁੰਦਾ ਉਹ ਨਿਕਲਦਾ ਰਹਿੰਦਾ ਹੈ। ਜਦੋਂ ਉਹ ਡਿਸਚਾਰਜ ਨਿਕਲ ਕੇ ਪਾਣੀ 'ਚ ਜਾਂ ਖਾਣ ਵਾਲੇ ਭੋਜਨ 'ਚ ਉਹ ਡਿਸਚਾਰਜ ਮਿਕਸ ਹੋ ਗਿਆ, ਤਾਂ ਕਿਸੇ ਤੰਦਰੁਸਤ ਘੋੜੇ ਨੇ ਉਹੀ ਦੂਸ਼ਿਤ ਪਾਣੀ ਤੇ ਦੂਸ਼ਿਤ ਖਾਣਾ ਖਾ ਲਿਆ, ਤਾਂ ਉਹ ਤੰਦਰੁਸਤ ਘੋੜੇ ਇਸ ਬਿਮਾਰੀ ਨਾਲ ਪ੍ਰਭਾਵਿਤ ਹੋ ਸਕਦੇ ਨੇ। ਸੇਮ ਹੈਗਾ ਕਿ ਜੇ ਕਿਸੇ ਤੰਦਰੁਸਤ ਘੋੜੇ ਨੇ ਬਿਮਾਰ ਘੋੜੇ ਦਾ ਮੀਟ ਖਾ ਲਿਆ, ਉਹਦੇ ਥਰੂ ਵੀ ਇਹ ਜਿਹੜੀ ਬਿਮਾਰੀ ਹੈ ਤੰਦਰੁਸਤ ਘੋੜਿਆਂ ਨੂੰ ਹੋ ਸਕਦੀ ਹੈ। ਜਾਂ ਫਿਰ ਅਸੀਂ ਜਦੋਂ ਘੋੜਸਵਾਰੀ ਕਰਦੇ ਹਾਂ, ਘੋੜਸਵਾਰੀ ਦੇ ਜਿਹੜੇ ਉਹਨਾਂ ਦੇ ਹਾਰਨੈਸ ਕੰਪੋਨੈਂਟ ਹੁੰਦੇ ਨੇ, ਜਿਵੇਂ ਕਿ ਕਾਠੀ, ਲਗਾਮ, ਅਗਰ ਅਸੀਂ ਇੱਕ ਗਲੈਂਡਰ ਕੈਰੀਅਰ ਘੋੜੇ ਦੀ ਕਾਠੀ, ਲਗਾਮ ਇੱਕ ਤੰਦਰੁਸਤ ਘੋੜੇ 'ਤੇ ਵਰਤ ਲਈ, ਉਹਦੇ ਕੰਟੈਕਟ ਨਾਲ ਵੀ ਇਹ ਬਿਮਾਰੀ ਪ੍ਰਭਾਵਿਤ ਘੋੜੇ ਤੋਂ ਤੰਦਰੁਸਤ ਘੋੜੇ ਨੂੰ ਹੋ ਸਕਦੀ ਹੈ।
ਤੇ ਇੱਥੇ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗੀ ਕਿ ਘੋੜੇ ਤੋਂ ਘੋੜਿਆਂ 'ਚ ਤਾਂ ਇਹ ਬਿਮਾਰੀ ਫੈਲਦੀ ਹੀ ਹੈ, ਲੇਕਿਨ ਘੋੜਿਆਂ ਤੋਂ ਮਨੁੱਖਾਂ ਨੂੰ ਵੀ ਹੋ ਸਕਦੀ ਹੈ। ਬਹੁਤੇ ਘੋੜੇ ਪਾਲਕਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜੀ ਗਲੈਂਡਰ ਬਿਮਾਰੀ ਹੈ, ਉਹ ਜ਼ੂਨੋਟਿਕ ਬਿਮਾਰੀ ਹੈ, ਮਤਲਬ ਉਹਨਾਂ ਦੇ ਘੋੜਿਆਂ ਤੋਂ ਉਹਨਾਂ ਨੂੰ ਵੀ ਹੋ ਸਕਦੀ ਹੈ। ਤੇ ਉਹਨਾਂ ਦੇ ਫੈਲਣ ਦਾ ਕਾਰਨ ਵੀ ਇਹੀ ਹੈ ਕਿ ਜਿਹੜੇ ਘੋੜਿਆਂ ਦੇ ਨੱਕ 'ਚੋਂ ਜਾਂ ਉਹਨਾਂ ਦੀ ਕਿਸੇ ਚਮੜੀ 'ਤੇ ਕੋਈ ਜ਼ਖਮ ਹੋਇਆ, ਉੱਥੋਂ ਕੋਈ ਡਿਸਚਾਰਜ ਆਇਆ, ਉਹਦੇ ਕੰਟੈਕਟ 'ਚ ਜੇ ਮਨੁੱਖ ਆਉਂਦਾ ਹੈ ਤਾਂ ਉਹ ਮਨੁੱਖਾਂ ਨੂੰ ਵੀ ਇਹ ਬਿਮਾਰੀ ਹੋ ਸਕਦੀ ਹੈ।
ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਇਹ ਫੈਲਦੀ ਹੈ ਘੋੜੇ ਤੋਂ ਘੋੜੇ ਦੇ ਵਿੱਚ, ਫਿਰ ਮਨੁੱਖਾਂ ਦੇ ਵਿੱਚ। ਤੇ ਡਾਕਟਰ ਸਾਹਿਬ, ਜਿਹੜੇ ਸਾਡੇ ਘੋੜੇ ਪਾਲਕ ਹੈਗੇ ਆ, ਇਹਨਾਂ ਨੂੰ ਕਿਹੜੇ-ਕਿਹੜੇ ਲੱਛਣਾਂ ਦਾ ਧਿਆਨ ਰੱਖਣਾ ਚਾਹੀਦਾ, ਜਿਨ੍ਹਾਂ ਨੂੰ ਵੇਖਦਿਆਂ ਸਾਰ ਹੀ ਇਹਨਾਂ ਨੂੰ ਥੋੜਾ ਅੰਦਾਜ਼ਾ ਹੋ ਜਾਏ ਕਿ ਸ਼ਾਇਦ ਸਾਡੇ ਘੋੜੇ ਨੂੰ ਗਲੈਂਡਰ ਦੀ ਤਕਲੀਫ ਹੋ ਸਕਦੀ ਹੈ?
ਅਗਰ ਕੋਈ ਘੋੜਾ, ਤੰਦਰੁਸਤ ਘੋੜਾ ਪ੍ਰਭਾਵਿਤ ਘੋੜੇ ਦੇ ਸੰਪਰਕ ਵਿੱਚ ਆਉਂਦਾ ਹੈ ਜਾਂ ਕਿਸੇ ਘੋੜੇ 'ਚ ਬੈਕਟੀਰੀਆ ਚਲਾ ਗਿਆ ਹੈ ਅੰਦਰ, ਤਾਂ ਉਹਦੇ ਲੱਛਣ ਆਉਣ 'ਚ 2 ਹਫ਼ਤਿਆਂ ਤੋਂ 6 ਮਹੀਨੇ ਦਾ ਸਮਾਂ ਲੱਗ ਸਕਦਾ ਹੈ। ਇੱਦਾਂ ਨਹੀਂ ਹੈਗਾ ਕਿ ਘੋੜੇ ਨੇ ਅੱਜ ਹੀ ਕੋਈ ਦੂਸ਼ਿਤ ਪਾਣੀ ਜਾਂ ਭੋਜਨ ਲਿਆ ਤਾਂ ਉਹਨੂੰ ਅੱਜ ਹੀ ਸਾਈਨ ਆਉਣੇ ਸ਼ੁਰੂ ਹੋ ਜਾਣਗੇ। 2 ਹਫ਼ਤੇ ਤੋਂ 6 ਮਹੀਨੇ ਲੱਗ ਸਕਦੇ ਹਨ ਲੱਛਣ ਆਉਣ 'ਤੇ। ਤੇ ਲੱਛਣ ਪਹਿਲੇ ਕਿੱਦਾਂ ਦੇ? ਜਿਹੜੇ ਨਾਰਮਲ ਬਿਮਾਰੀਆਂ ਦੇ ਲੱਛਣ ਹੁੰਦੇ ਨੇ, ਜਿਵੇਂ ਭਾਰ ਘਟਣਾ ਸ਼ੁਰੂ ਹੋ ਗਿਆ ਜਾਂ ਬੁਖਾਰ ਹੋਣਾ ਸ਼ੁਰੂ ਹੋ ਗਿਆ। ਬੁਖਾਰ ਇਹਦਾ 106, 107 ਡਿਗਰੀ ਤੱਕ ਜਾ ਸਕਦਾ ਹੈ ਤੇ ਹੋਰ ਹੈਗੀ ਖੰਘ ਹੋ ਸਕਦੀ ਹੈ, ਲੇਬਰਡ ਬਰੀਥਿੰਗ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਔਖੇ ਸਾਹ ਆਣੇ ਜਾਂ ਜਦੋਂ ਘੋੜਾ ਸਾਹ ਲੈਂਦਾ ਹੈ ਆਵਾਜ਼ ਆਉਂਦੀ ਹੈ ਬਹੁਤ, ਇੱਦਾਂ ਦੇ ਜਨਰਲ ਜਿਹੇ ਸਾਈਨ ਆਣੇ ਸ਼ੁਰੂ ਹੁੰਦੇ ਹਨ। ਪਰ ਗਲੈਂਡਰ ਬਿਮਾਰੀ ਦੀਆਂ ਤਿੰਨ ਕਿਸਮਾਂ ਹੈ, ਅਲੱਗ ਕਿਸਮਾਂ ਹੈ ਇਹਦੀਆਂ ਤਿੰਨ। ਪਹਿਲੀ ਕਿਸਮ ਹੈਗੀ ਹੈ ਨੇਜ਼ਲ ਫਾਰਮ, ਜਿਹਨੂੰ ਅਸੀਂ ਨਾਸਕ ਰੂਪ ਵੀ ਕਹਿੰਦੇ ਹਾਂ। ਇਸ ਫਾਰਮ 'ਚ ਕੀ ਹੁੰਦਾ ਹੈ ਕਿ ਘੋੜੇ ਦੇ ਨੱਕ ਦੇ ਵਿੱਚ ਫੋੜੇ ਬਣ ਜਾਂਦੇ ਹਨ। ਬਾਹਰੋਂ ਤਾਂ ਫੋੜੇ ਨਹੀਂ ਦਿਖਦੇ, ਬਟ ਅੰਦਰ ਜਿਹੜੇ ਫੋੜੇ ਹੁੰਦੇ ਆ ਉਹਨਾਂ 'ਚੋਂ ਡਿਸਚਾਰਜ ਆਉਂਦਾ ਹੈ, ਨੱਕ 'ਚੋਂ ਇੱਕ ਪਦਾਰਥ ਨਿਕਲਦਾ ਹੈ। ਉਹ ਜਿਹੜਾ ਡਿਸਚਾਰਜ ਹੁੰਦਾ ਉਹ ਬਹੁਤ ਹੀ ਗੂੜ੍ਹੇ ਪੀਲੇ ਰੰਗ ਦਾ ਹੁੰਦਾ, ਬਹੁਤ ਹੀ ਜਿਹਨੂੰ ਕਹਿ ਲਓ ਆਇਲੀ ਸਟਿੱਕੀ ਜਿਹਾ ਹੁੰਦਾ, ਸੰਘਣਾ ਜਿਹਾ ਪੀਲੇ ਰੰਗ ਦਾ ਡਿਸਚਾਰਜ ਆਉਂਦਾ ਹੈ। ਉਹ ਜਿਹੜਾ ਨਾਰਮਲ ਨੱਕ 'ਚੋਂ ਰੇਸ਼ਾ ਆਉਂਦਾ ਉਹ ਤੋਂ ਥੋੜ੍ਹਾ ਅਲੱਗ ਹੁੰਦਾ ਹੈ। ਸੋ ਸਾਨੂੰ ਦੇਖ ਕੇ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਇਹ ਘੋੜਾ ਗਲੈਂਡਰ ਲਈ ਸ਼ੱਕੀ ਲੱਗ ਰਿਹਾ ਹੈ, ਅਗਰ ਉੱਦਾਂ ਦਾ ਡਿਸਚਾਰਜ ਆਉਂਦਾ ਹੈ।
ਮਤਲਬ ਆਪਾਂ ਉਹਦੀ ਰੰਗਤ ਵੇਖ ਕੇ ਪਛਾਣ
ਰੰਗਤ ਵੇਖ ਕੇ ਅਸੀਂ ਪਛਾਣ ਸਕਦੇ ਹਾਂ ਕਿ ਹਾਂ, ਇਹ ਗਲੈਂਡਰ ਹੋ ਸਕਦੀ ਹੈ। ਦੂਸਰੀ ਤਰ੍ਹਾਂ ਦੀ ਕਿਸਮ ਇਹਦੀ ਹੈਗੀ ਹੈ ਪਲਮਨਰੀ ਫਾਰਮ। ਪਲਮਨਰੀ ਫਾਰਮ ਮਤਲਬ ਸਾਹ ਵਾਲੀ ਫਾਰਮ। ਇਹਦੇ 'ਚ ਘੋੜੇ ਦੇ ਪਹਿਲਾਂ ਤਾਂ ਬੁਖਾਰ ਆ ਸਕਦਾ ਹੈ, ਖੰਘ ਆ ਸਕਦੀ ਹੈ, ਲੇਬਰਡ ਬਰੀਥਿੰਗ, ਜਿਵੇਂ ਮੈਂ ਪਹਿਲੇ ਦੱਸਿਆ ਕਿ ਔਖੇ ਸਾਹ ਆਉਣਗੇ ਜਾਂ ਸਾਹ ਲੈਂਦੇ ਟਾਈਮ ਬਹੁਤ ਜ਼ਿਆਦਾ ਆਵਾਜ਼ ਆਏਗੀ। ਉਹ ਕਿਉਂ ਹੁੰਦੇ ਨੇ? ਕਿਉਂਕਿ ਇਸ ਫਾਰਮ 'ਚ ਇਹਨਾਂ ਦੇ ਫੇਫੜਿਆਂ 'ਚ ਫੋੜੇ ਬਣ ਜਾਂਦੇ ਹਨ। ਜਿਵੇਂ ਨੱਕ 'ਚ ਫੋੜੇ ਬਣੇ, ਉਹੀ ਫੋੜੇ ਅੰਦਰ ਜਾ ਕੇ ਫੇਫੜਿਆਂ 'ਚ ਵੀ ਬਣ ਸਕਦੇ ਹਨ ਤੇ ਸਾਹ ਦੀ ਤਕਲੀਫ ਹੁੰਦੀ ਹੈ। ਤੀਸਰੀ ਇਹਦੀ ਫਾਰਮ ਹੁੰਦੀ ਹੈ ਕੁਟੇਨੀਅਸ ਫਾਰਮ, ਜਿਹਨੂੰ ਅਸੀਂ ਚਮੜੀ ਰੂਪ ਵੀ ਕਹਿ ਦਿੰਦੇ ਹਾਂ। ਉਹਦੇ 'ਚ ਘੋੜੇ ਦੀ ਚਮੜੀ ਤੇ ਫੋੜੇ ਬਣਦੇ ਹਨ।
ਉਹ ਫੋੜੇ ਲੱਤਾਂ ਤੋਂ ਬਣਨੇ ਸ਼ੁਰੂ ਹੁੰਦੇ ਹਨ, ਉੱਪਰਲੇ ਸਰੀਰ ਤੇ ਬਾਅਦ 'ਚ ਬਣਦੇ ਨੇ। ਪਹਿਲੇ ਜਦੋਂ ਸ਼ੁਰੂਆਤ ਹੋਏਗੀ ਚਮੜੀ ਦੇ ਫੋੜਿਆਂ ਦੀ, ਉਹ ਲੱਤਾਂ ਤੋਂ ਹੋਏਗੀ ਤੇ ਉਹ ਫੋੜਿਆਂ 'ਚੋਂ ਵੀ ਫਿਰ ਪਸ ਨਿਕਲਦੀ ਹੈ। ਉਹ ਪਸ ਵੀ ਬਹੁਤ ਥਿੱਕ ਜਿਹੀ, ਜਿਹਨੂੰ ਕਹਿ ਲਓ ਸਟਿੱਕੀ, ਆਇਲੀ ਸਟਿੱਕੀ ਪਸ ਹੁੰਦੀ ਹੈ। ਸੋ ਇਹ ਤਿੰਨ ਤਰ੍ਹਾਂ ਦੀਆਂ ਕਿਸਮਾਂ ਹੈ। ਅਗਰ ਘੋੜੇ ਪਾਲਕਾਂ ਨੂੰ ਆਪਣੇ ਘੋੜਿਆਂ 'ਚ ਇਹਨਾਂ ਤਿੰਨ ਕਿਸਮਾਂ 'ਚੋਂ, ਮਤਲਬ ਤਿੰਨੋਂ ਕਿਸਮਾਂ ਇੱਕੋ ਘੋੜੇ 'ਚ ਵੀ ਹੋ ਸਕਦੀਆਂ, ਇਕੱਠੀਆਂ ਵੀ ਹੋ ਸਕਦੀਆਂ ਤੇ ਅਲੱਗ-ਅਲੱਗ ਕਿਸਮ ਵੀ ਹੋ ਸਕਦੀ ਹੈ। ਤੇ ਇੱਦਾਂ ਦਾ ਕੋਈ ਵੀ ਲੱਛਣ ਅਗਰ ਲੱਗਦਾ ਕਿ ਨੱਕ 'ਚੋਂ ਕੋਈ ਡਿਸਚਾਰਜ ਆ ਰਿਹਾ ਹੈ, ਘੋੜੇ ਦੀ ਚਮੜੀ 'ਤੇ ਕੋਈ ਫੋੜੇ ਹੋਏ ਨੇ ਜਾਂ ਸਾਹ ਲੈਣ 'ਚ ਦਿੱਕਤ ਆ ਰਹੀ ਹੈ, ਬੁਖਾਰ ਦੀ ਸ਼ਿਕਾਇਤ ਹੋ ਰਹੀ ਹੈ, ਤਾਂ ਆਪਣੇ ਨਿੱਜੀ ਵੈਟਨਰੀ ਆਫਿਸਰ ਨੂੰ, ਲਾਗੇ ਦੇ ਵੈਟਨਰੀ ਆਫਿਸਰ ਨੂੰ ਕੰਟੈਕਟ ਕਰੋ ਤੇ ਉਹਨਾਂ ਕੋਲ ਆਪਣੇ ਘੋੜੇ ਦੀ ਜਾਂਚ ਕਰਵਾਓ।
ਡਾਕਟਰ ਸਾਹਿਬ, ਅਗਲਾ ਸਵਾਲ ਸਾਡਾ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਇਹ ਬਹੁਤ ਹੀ ਕਾਮਨ ਇਹਦੇ 'ਚ ਸਾਨੂੰ ਲੱਛਣ ਦੇਖਣ ਨੂੰ ਮਿਲਦੇ ਆ ਕਿ ਖੰਘ ਹੋ ਗਈ, ਬੁਖਾਰ ਹੋ ਗਿਆ, ਤੇ ਡਾਕਟਰ ਸਾਹਿਬ, ਫਿਰ ਇਹਦੀ ਜਿਹੜੀ ਪਛਾਣ ਹੈਗੀ ਹੈ, ਇਹਦੀ ਡਾਇਗਨੋਸਿਸ ਹੈ, ਉਹ ਆਪਾਂ ਕਿਵੇਂ ਕਰਦੇ ਹਾਂ?
ਹਾਂਜੀ, ਜਿਵੇਂ ਮੈਂ ਸਾਰੇ ਲੱਛਣ ਇਹਦੇ ਦੱਸੇ ਨੇ, ਜਦੋਂ ਵੀ ਤੁਹਾਨੂੰ ਕਿਸੇ ਘੋੜੇ ਪਾਲਕ ਨੂੰ ਲੱਗਦਾ ਕਿ ਸਾਡੇ ਘੋੜੇ 'ਚ ਇੱਦਾਂ ਦਾ ਕੋਈ ਵੀ ਲੱਛਣ ਆਉਂਦਾ ਆ, ਉਹ ਸਭ ਤੋਂ ਪਹਿਲੇ ਤੇ ਆਪਣੇ ਵੈਟਨਰੀ ਡਾਕਟਰ ਨੂੰ ਬੁਲਾ ਕੇ ਉਹਦੀ ਜਾਂਚ ਕਰਵਾਉਣ। ਤੇ ਇਹਦੀ ਅਸੀਂ ਜਿਹੜੀ ਕਨਫਰਮੇਸ਼ਨ ਆ, ਕਨਫਰਮੇਸ਼ਨ ਕਹਿ ਲਓ ਕਿ ਪੁਸ਼ਟੀ, ਅਸੀਂ ਇਹਦੀ ਪੁਸ਼ਟੀ ਕਰਨੀ ਹੈ ਲੈਬ ਟੈਸਟ ਨਾਲ। ਅਸੀਂ ਇਕੱਲੇ ਇਹਦੇ ਲੱਛਣ ਦੇਖ ਕੇ ਕਿ ਹਾਂ ਡਿਸਚਾਰਜ ਆ ਰਿਹਾ ਜਾਂ ਚਮੜੀ 'ਤੇ ਫੋੜੇ ਹੋਏ ਆ, ਸਿਰਫ ਉਹ ਦੇਖ ਕੇ ਅਸੀਂ ਕਦੇ ਨਹੀਂ ਕਹਿ ਸਕਦੇ ਕਿ ਇਹ ਗਲੈਂਡਰ ਆ। ਅਸੀਂ ਉਹਦੀ ਪੁਸ਼ਟੀ ਕਰਾਉਣੀ ਹੈ ਲੈਬ ਤੋਂ। ਤੇ ਉਹਦੇ ਲਈ ਅਸੀਂ ਕੀ ਕਰਨਾ ਕਿ ਸੈਂਪਲ ਭੇਜਣਾ ਬਲੱਡ ਦਾ, ਸੀਰਮ ਸੈਂਪਲ ਕੱਢ ਕੇ ਭੇਜ ਸਕਦੇ ਹਾਂ, ਜਾਂ ਜਿਹੜਾ ਨੱਕ 'ਚੋਂ ਡਿਸਚਾਰਜ ਆ ਰਿਹਾ ਹੈਗਾ ਅਸੀਂ ਉਹ ਸੈਂਪਲ ਭੇਜ ਸਕਦੇ ਹਾਂ, ਜਾਂ ਚਮੜੀ 'ਤੇ ਜਿਹੜੇ ਫੋੜੇ ਹੋਏ ਆ ਉਹਦੇ ਵਿੱਚੋਂ ਜਿਹੜੀ ਪਸ ਨਿਕਲ ਰਹੀ ਆ ਅਸੀਂ ਉਹਦਾ ਸੈਂਪਲ ਭੇਜ ਸਕਦੇ ਹਾਂ। ਉਹ ਸੈਂਪਲ ਭੇਜਣਾ ਤੁਸੀਂ NRDDL Jalandhar ਵਿਖੇ। NRDDL Jalandhar ਵਿਖੇ ਅਲਾਈਜ਼ਾ ਟੈਸਟ ਕੀਤਾ ਜਾਂਦਾ ਇਹਦਾ। ਅਗਰ ਉਹ ਟੈਸਟ ਪੋਜ਼ੀਟਿਵ ਆਉਂਦਾ ਸਾਡੇ ਕੋਲ, ਅਸੀਂ ਉਹਦੀ ਕਨਫਰਮੇਸ਼ਨ ਲਈ ਉਹੀ ਸੇਮ ਸੈਂਪਲ ਦੁਬਾਰਾ NRCE Hisar, ਜਿਹੜੀ ਕਿ ਹਰਿਆਣੇ 'ਤੇ ਸਥਿਤ ਹੈ, National Research Centre on Equines, ਉਹ ਇਸ ਇਕੁਆਈਨ ਦੇ ਟੈਸਟਾਂ ਦੇ ਮਾਹਿਰ ਨੇ। ਅਸੀਂ ਆਪਣਾ ਜਿਹੜਾ ਸੈਂਪਲ ਅਸੀਂ ਟੈਸਟ ਕੀਤਾ, ਉਹੀ ਸੈਂਪਲ NRCE Hisar ਜਾਂਦਾ ਆ। ਉੱਥੇ CFT ਕੀਤਾ ਜਾਂਦਾ, ਕੰਪਲੀਮੈਂਟ ਫਿਕਸੇਸ਼ਨ ਟੈਸਟ, ਜਿਹੜਾ ਕਿ ਜ਼ਿਆਦਾ ਕਨਫਰਮੇਟਰੀ ਆ ਅਲਾਈਜ਼ਾ ਨਾਲੋਂ। ਤੇ ਉਹ ਟੈਸਟ ਜਦੋਂ ਪੋਜ਼ੀਟਿਵ ਆ ਜਾਏਗਾ ਤੇ ਫਿਰ ਇੱਕ ਘੋੜੇ ਨੂੰ ਗਲੈਂਡਰ ਪੋਜ਼ੀਟਿਵ ਡਿਕਲੇਅਰ ਕੀਤਾ ਜਾਂਦਾ ਹੈ।
ਤੇ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਕਿ ਆਪਾਂ NRDDL, ਉਸ ਤੋਂ ਬਾਅਦ ਆਪਾਂ NRCE ਤੋਂ ਭੇਜ ਸਕਦੇ ਹਾਂ।
ਜੀ।
ਤੇ ਡਾਕਟਰ ਸਾਹਿਬ, ਆਪਾਂ ਜੇ ਮੰਨ ਲਈਏ ਕਿ ਸਾਡਾ ਘੋੜਾ ਜਾਂ ਸਾਡਾ ਇੱਥੇ ਫਾਰਮ ਪੋਜ਼ਿਟਿਵ ਆ ਗਿਆ, ਤਾਂ ਉਸ ਤੋਂ ਬਾਅਦ ਫਿਰ ਅੱਗੇ ਉਹਦਾ ਕੀ ਹੱਲ ਹੁੰਦਾ ਹੈ ਤੇ ਉਸ ਤੋਂ ਅੱਗੇ ਜਾਣ ਦਾ ਰਸਤਾ ਕੀ ਹੈ?
ਜਦੋਂ ਵੀ ਤੁਹਾਡਾ ਘੋੜਾ ਕੋਈ ਬਿਮਾਰ ਹੈਗਾ, ਸਭ ਤੋਂ ਪਹਿਲੇ ਜਿਵੇਂ ਆਪਾਂ ਬਾਕੀ ਜਾਨਵਰਾਂ ਦੀ ਵੀ ਗੱਲ ਕਰਦੇ ਹਾਂ ਕਿ ਕੋਈ ਜਾਨਵਰ ਬਿਮਾਰ ਆ ਤੇ ਉਹਨੂੰ ਬਾਕੀ ਜਾਨਵਰਾਂ ਤੋਂ ਅਲੱਗ ਕਰ ਦਿਓ, ਉਹ ਸੇਮ ਚੀਜ਼ ਇੱਥੇ ਵੀ ਹੈ। ਅਗਰ ਤੁਹਾਡਾ ਘੋੜਾ ਬਿਮਾਰ ਹੈ, ਸਭ ਤੋਂ ਪਹਿਲਾਂ ਤਾਂ ਉਹਨੂੰ ਬਾਕੀ ਘੋੜਿਆਂ ਨਾਲੋਂ ਜਾਂ ਬਾਕੀ ਹੋਰ ਜਾਨਵਰਾਂ ਨਾਲੋਂ ਅਲੱਗ ਕਰ ਦਿਓ। ਫਿਰ ਜਿੰਨੀ ਦੇਰ ਤੱਕ ਤੁਸੀਂ ਸੈਂਪਲ ਭੇਜਿਆ ਉਹਦੀ ਰਿਪੋਰਟ ਨਹੀਂ ਆਉਂਦੀ, ਉਸ ਘੋੜੇ ਨੂੰ ਅਲੱਗ ਹੀ ਰੱਖਣਾ ਹੈ।
ਜਦੋਂ ਤੁਹਾਡੇ ਟੈਸਟ ਦੀ ਰਿਪੋਰਟ ਆ ਗਈ, ਪਤਾ ਲੱਗ ਗਿਆ ਕਿ ਘੋੜਾ ਪੋਜ਼ੀਟਿਵ ਹੈ, ਇਹਦਾ ਕੋਈ ਇਲਾਜ ਨਹੀਂ ਹੈਗਾ ਇਸ ਬਿਮਾਰੀ ਦਾ। ਹਾਲੇ ਤੱਕ ਇਸ ਬਿਮਾਰੀ ਦਾ ਕੋਈ ਇਲਾਜ ਅਵੇਲੇਬਲ ਨਹੀਂ ਹੈ। ਸੋ ਭਾਰਤ ਸਰਕਾਰ ਦਾ ਇੱਕ ਐਕਸ਼ਨ ਪਲਾਨ ਹੈ, National Action Plan for Glanders to Control and Eradication in India। ਉਸ ਐਕਸ਼ਨ ਪਲਾਨ ਦੇ ਅਕੋਰਡਿੰਗ ਇਸ ਪੋਜ਼ੀਟਿਵ ਘੋੜੇ ਨੂੰ ਨਸ਼ਟ ਕਰਨਾ ਹੈ,
ਤਾਂ ਕਿ ਇਹ ਅੱਗੇ ਹੋਰ ਨਾ ਫੈਲੇ।
ਅੱਗੇ ਉਹ ਅੱਗੇ ਹੋਰ ਬਾਕੀ ਘੋੜੇ ਇਸ ਤੋਂ ਪ੍ਰਭਾਵਿਤ ਨਾ ਹੋ ਸਕਣ, ਇਹ ਬਿਮਾਰੀ ਬਾਕੀ ਨਾ ਫੈਲੇ ਹੋਰ ਅੱਗੇ। ਉਸ ਬਿਮਾਰੀ ਨੂੰ ਰੋਕਣ ਲਈ ਅਸੀਂ ਪੋਜ਼ੀਟਿਵ ਘੋੜੇ ਨੂੰ ਨਸ਼ਟ ਕਰਨਾ ਹੈ।
ਤੇ ਇਹਦੀ ਡਾਕਟਰ ਸਾਹਿਬ ਕੋਈ, ਜਿਵੇਂ ਆਪਾਂ ਅੱਜਕੱਲ ਬਥੇਰੀ ਚੀਜ਼ਾਂ ਦੀ ਵੈਕਸੀਨ ਆਉਂਦੀ ਹੈ, ਇਹਦੀ ਕੋਈ ਵੈਕਸੀਨ ਵੀ ਅਜੇ ਅਵੇਲੇਬਲ?
ਨਹੀਂ ਜੀ, ਇਹਦੀ ਹਾਲੇ ਤੱਕ ਕੋਈ ਵੀ ਵੈਕਸੀਨ ਨਹੀਂ ਬਣਾਈ ਗਈ, ਕੋਈ ਵੈਕਸੀਨ ਅਵੇਲੇਬਲ ਨਹੀਂ ਹੈਗੀ। ਸੋ ਇਹਦੀ ਰੋਕਥਾਮ ਦਾ ਇੱਕੋ ਹੀ ਤਰੀਕਾ ਆ ਕਿ ਅਸੀਂ ਟੈਸਟਿੰਗ ਕਰਵਾਈਏ। ਅਗਰ ਸਾਨੂੰ ਕੋਈ ਵੀ ਘੋੜਾ ਸ਼ੱਕੀ ਲੱਗਦਾ ਆ ਤੇ ਉਸ ਘੋੜੇ ਨੂੰ ਅਗਰ ਪੋਜ਼ੀਟਿਵ ਆਉਂਦਾ ਤਾਂ ਉਹਨੂੰ ਖਤਮ ਕਰਕੇ ਬਾਕੀ ਘੋੜਿਆਂ ਨੂੰ ਬਚਾਇਆ ਜਾ ਸਕੇ।
ਤੇ ਡਾਕਟਰ ਸਾਹਿਬ, ਇੱਕ ਚੀਜ਼ ਇਹ ਵੀ ਸਾਨੂੰ ਦੱਸੋ ਕਿ ਆਪਾਂ ਇਹ ਤਾਂ ਚਲੋ ਬਿਮਾਰੀ ਆ ਗਈ, ਆਪਾਂ ਉਹਦਾ ਮਤਲਬ ਡਾਇਗਨੋਸ ਕਰ ਲਿਆ, ਸਾਨੂੰ ਪਤਾ ਲੱਗ ਗਿਆ, ਲੇਕਿਨ ਹੋਰ ਸਾਨੂੰ ਆਪਣੇ ਫਾਰਮ ਤੇ ਇਹੋ ਜਿਹੇ ਕਿਹੜੇ ਕਿਹੜੇ ਮਤਲਬ ਉਪਰਾਲੇ ਕਰਨੇ ਚਾਹੀਦੇ ਜਿਹਦੇ ਨਾਲ ਆਪਾਂ ਇਸ ਬਿਮਾਰੀ ਦੀ ਆਉਣ ਤੋਂ ਪਹਿਲਾਂ ਹੀ ਬਚਾਅ ਕਰ ਲਈਏ?
ਸਾਰੇ ਘੋੜੇ ਪਾਲਕਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਵੀ ਤੁਸੀਂ ਕੋਈ ਨਵਾਂ ਘੋੜਾ ਖਰੀਦਦੇ ਹੋ, ਚਾਹੇ ਕਿਸੇ ਹੋਰ ਸ਼ਹਿਰ ਤੋਂ ਖਰੀਦਿਆ, ਕਿਸੇ ਹੋਰ ਸਟੇਟ ਤੋਂ ਖਰੀਦਣਾ ਹੈ, ਸਭ ਤੋਂ ਪਹਿਲਾਂ ਉਹਦੀ ਗਲੈਂਡਰ ਟੈਸਟਿੰਗ ਜ਼ਰੂਰ ਕਰਾਈ ਜਾਵੇ, ਕਿਉਂਕਿ ਇਹਦੇ ਨਾਲ ਇੱਦਾਂ ਹੋਏਗਾ, ਤੁਸੀਂ ਗਲੈਂਡਰ ਟੈਸਟਿੰਗ ਪਹਿਲਾਂ ਕਰਾਈ ਹੋਊਗੀ, ਤੁਸੀਂ ਗਲੈਂਡਰ ਤੁਹਾਨੂੰ ਕਨਫਰਮ ਹੋ ਜਾਊਗਾ ਕਿ ਸਾਡਾ ਘੋੜਾ ਜਿਹੜਾ ਅਸੀਂ ਖਰੀਦ ਰਹੇ ਹਾਂ ਉਹਦੇ 'ਚ ਗਲੈਂਡਰ ਨਹੀਂ ਹੈਗਾ, ਉਹ ਇੱਧਰ ਨਹੀਂ ਆਊਗਾ, ਤੁਹਾਡੇ ਬਾਕੀ ਜਾਨਵਰਾਂ 'ਚ ਮਿਕਸ ਨਹੀਂ ਹੋਊਗਾ, ਬਾਕੀ ਘੋੜਿਆਂ ਨੂੰ ਨਹੀਂ ਮਤਲਬ ਫੈਲੇਗਾ। ਕਿਉਂਕਿ ਜਿਵੇਂ ਮੈਂ ਸ਼ੁਰੂ 'ਚ ਹੀ ਦੱਸਿਆ ਕਿ ਇਹਦੇ 'ਚ ਘੋੜਾ ਕੈਰੀਅਰ ਰਹਿ ਜਾਂਦਾ। ਤੁਸੀਂ ਫਿਜ਼ੀਕਲੀ ਘੋੜਾ ਦੇਖੋਗੇ, ਘੋੜਾ ਬਿਲਕੁਲ ਠੀਕ ਹੋਏਗਾ, ਬਟ ਜੇ ਅਸੀਂ ਟੈਸਟ ਕਰਾਵਾਂਗੇ, ਉਹ ਹੋ ਸਕਦਾ ਕੈਰੀਅਰ ਹੋਵੇ, ਟੈਸਟ ਕਰਾ ਕੇ ਪੋਜ਼ੀਟਿਵ ਆ ਜਾਵੇ। ਤੁਹਾਨੂੰ ਲੱਗੇਗਾ ਕਿ ਤੁਸੀਂ ਤੰਦਰੁਸਤ ਘੋੜਾ ਲੈ ਰਹੇ ਹੋ, ਇਹਦੇ 'ਚ ਤਾਂ ਕੋਈ ਸਾਈਨ ਨਹੀਂ ਹੈਗਾ, ਪਰ ਉਹ ਘੋੜਾ ਅੰਦਰੋਂ ਬਿਮਾਰ ਹੋਏਗਾ ਕਿ ਉਹਦੇ ਸਕਰੀਸ਼ਨ 'ਚ ਬੈਕਟੀਰੀਆ ਆਏਗਾ, ਤੁਹਾਡੇ ਬਾਕੀ ਘੋੜਿਆਂ ਨੂੰ ਖਰਾਬ ਕਰੇਗਾ। ਦੂਸਰੀ ਗੱਲ ਹੈਗਾ, ਜਦੋਂ ਵੀ ਤੁਸੀਂ ਆਪਣੇ ਘੋੜੇ ਨੂੰ ਕਿਸੇ ਵੀ ਮੰਡੀ 'ਚ, ਕਿਸੇ ਮੇਲੇ 'ਚ, ਕਿਸੇ ਚੈਂਪੀਅਨਸ਼ਿਪ 'ਚ, ਕਿਸੇ ਕੰਪੀਟੀਸ਼ਨ 'ਚ ਪਾਰਟੀਸਪੇਸ਼ਨ ਲਈ ਲੈ ਕੇ ਜਾਣਾ ਆ, ਉਦੋਂ ਵੀ ਆਪਣੇ ਘੋੜੇ ਦਾ ਗਲੈਂਡਰ ਟੈਸਟ ਜ਼ਰੂਰ ਕਰਾਓ। ਗਲੈਂਡਰ ਟੈਸਟ NRDDL Jalandhar ਵਿਖੇ ਫ੍ਰੀ ਕੀਤਾ ਜਾਂਦਾ ਹੈ ਤੇ ਜਦੋਂ ਤੁਸੀਂ ਮੇਲੇ ਤੋਂ ਵਾਪਸ ਲੈ ਕੇ ਘੋੜਾ ਆਉਂਦੇ ਹੋ, ਉਸ ਤੋਂ ਬਾਅਦ ਵੀ ਇੱਕ ਵਾਰੀ ਟੈਸਟ ਜ਼ਰੂਰ ਕਰਾਓ। ਇਹ ਟੈਸਟ ਇੱਕ ਮਹੀਨੇ ਵਾਸਤੇ ਵੈਲਿਡ ਹੁੰਦਾ ਹੈ। ਸੋ ਤੁਸੀਂ ਜਦੋਂ ਟੈਸਟ ਕਰਾਇਆ, ਮੇਲੇ 'ਚ ਲੈ ਕੇ ਗਏ, ਵਾਪਸ ਆ ਕੇ ਇੱਕ ਵਾਰੀ ਟੈਸਟ ਇਹਦਾ ਫੇਰ ਕਰਾਓ, ਤਾਂ ਕਿ ਉੱਥੇ ਤਾਂ ਨਹੀਂ ਕਿਸੇ ਹੋਰ ਘੋੜੇ ਦੇ ਨਾਲ ਕੰਟੈਕਟ 'ਚ ਆ ਕੇ ਸਾਡਾ ਘੋੜਾ ਪੋਜ਼ੀਟਿਵ ਹੋ ਗਿਆ ਹੋਵੇ। ਸੋ ਇਹਦੀ ਟੈਸਟਿੰਗ ਹੀ ਇਹਦੀ ਰੋਕਥਾਮ ਹੈਗੀ ਹੈ।
ਤੇ ਡਾਕਟਰ ਸਾਹਿਬ, ਇੱਕ ਜਿਵੇਂ ਤੁਹਾਡੇ ਇੱਕ ਜਵਾਬ 'ਚ ਮੈਂ ਸਵਾਲ ਕੱਢਾਂਗਾ ਕਿ ਜਿੱਦਾਂ ਤੁਸੀਂ ਕਿਹਾ ਕਿ ਇੱਕ ਮਹੀਨੇ ਵਾਸਤੇ ਇਹ ਹੈਗਾ, ਮਤਲਬ ਜੇ ਆਪਾਂ ਕਿਤੋਂ ਘੋੜਾ ਖਰੀਦਦੇ ਪਏ ਆ ਤੇ ਹਜੇ ਉਹਨੇ ਜਿਹੜਾ ਗਲੈਂਡਰਸ ਦਾ ਟੈਸਟ ਹੈ ਜਾਂ ਉਹਨੇ ਕਿਤੋਂ ਵੀ ਕਰਵਾਇਆ ਹੈ, ਜੇ ਉਹਨੂੰ ਹਜੇ 17 ਦਿਨ ਹੋਏ ਆ ਜਾਂ 20 ਦਿਨ ਹੋਏ ਆ, ਤਾਂ ਆਪਾਂ ਉਹਦੀ ਰਿਪੋਰਟ ਨੂੰ ਸਹੀ ਮੰਨਾਂਗੇ ਤੇ ਘੋੜਾ ਲੈ ਸਕਦੇ ਹਾਂ?
ਹਾਂਜੀ, ਬਿਲਕੁਲ, ਤੁਸੀਂ ਉਹਦੀ ਰਿਪੋਰਟ ਨੂੰ ਸਹੀ ਮੰਨ ਕੇ ਘੋੜਾ ਲੈ ਲਓ, ਪਰ ਉਹਨੂੰ ਆਪਣੀ ਜਗ੍ਹਾ ਤੇ ਲਿਆ ਕੇ ਬਾਕੀ ਘੋੜਿਆਂ ਦੇ ਨਾਲ ਇੱਕਦਮ ਮਿਕਸ ਨਾ ਕਰੋ। ਇੱਕ ਕੁਆਰੰਟੀਨ ਪੀਰੀਅਡ ਹੁੰਦਾ ਆ। ਜਦੋਂ ਅਸੀਂ ਨਵਾਂ ਜਾਨਵਰ ਖਰੀਦਦੇ ਹਾਂ, ਉਹਨੂੰ ਅਸੀਂ 40 ਤੋਂ 45 ਦਿਨ ਇੱਕ ਕੁਆਰੰਟਾਈਨ ਪੀਰੀਅਡ 'ਚ ਰੱਖਦੇ ਹਾਂ, ਤਾਂ ਕਿ ਹੋ ਸਕਦਾ ਕਿ ਜਿਵੇਂ ਮੈਂ ਕਿਹਾ ਕਿ ਇਹਦਾ ਇਨਕੂਬੇਸ਼ਨ ਪੀਰੀਅਡ 2 ਹਫ਼ਤਿਆਂ ਤੋਂ 6 ਮਹੀਨਿਆਂ ਦਾ ਆ, ਸੋ ਅਸੀਂ ਉਹ ਕੁਆਰੰਟਾਈਨ ਪੀਰੀਅਡ 'ਚ ਰੱਖਾਂਗੇ ਕਿ ਅਗਰ ਉਹ ਪਹਿਲਾਂ ਕਿਸੇ ਦੇ ਕੰਟੈਕਟ 'ਚ ਆਇਆ ਪ੍ਰਭਾਵਿਤ ਘੋੜੇ ਦੇ, ਤੇ ਕੀ ਉਹਦੇ ਲੱਛਣ ਆ ਰਹੇ ਨੇ 2 ਹਫ਼ਤਿਆਂ 'ਚ, 3 ਹਫ਼ਤਿਆਂ 'ਚ। ਸੋ 40 ਤੋਂ 45 ਜਿਹੜਾ ਇੱਕ ਕੁਆਰੰਟੀਨ ਪੀਰੀਅਡ ਹੁੰਦਾ ਆ ਹਰੇਕ animal ਦਾ, ਤੁਸੀਂ ਉਹਨੂੰ ਆਪਣੇ ਕੁਆਰੰਟੀਨ ਪੀਰੀਅਡ 'ਚ ਰੱਖੋ ਨਵੇਂ ਘੋੜੇ ਨੂੰ, ਤੇ ਉਸ ਤੋਂ ਬਾਅਦ 45 ਦਿਨ ਬਾਅਦ ਫਿਰ ਉਹਦਾ ਤੁਸੀਂ ਟੈਸਟ ਕਰਵਾ ਲਓ ਤੇ ਉਹਨੂੰ ਬਾਕੀ ਘੋੜਿਆਂ ਦੇ ਨਾਲ ਫਿਰ ਤੁਸੀਂ ਮਿਕਸ ਕਰ ਸਕਦੇ ਹੋ।
ਡਾਕਟਰ ਸਾਹਿਬ, ਇਹਦੇ ਨਾਲ ਹੀ ਆਪਾਂ ਆਪਣੇ ਆਖਰੀ ਸਵਾਲ ਤੇ ਆਉਂਦੇ ਹਾਂ ਕਿ ਇੱਕ ਕੋਈ ਜਿਹੜਾ ਸੁਨੇਹਾ ਜਿਹੜਾ ਤੁਸੀਂ ਘੋੜੇ ਪਾਲਕਾਂ ਨੂੰ ਦੇਣਾ ਚਾਹੁੰਦੇ ਹੋ ਕਿ ਸਾਡੇ ਇਸ ਚੈਨਲ ਦੇ ਰਾਹੀਂ ਕਿ ਉਹ ਕਿਵੇਂ ਕਰ ਸਕਦੇ ਆ ਉਹਦੀ ਦੇਖਭਾਲ ਜਾਂ ਕੋਈ ਹੋਰ ਤੁਸੀਂ ਦੱਸ ਸਕਦੇ ਹੋ, ਦੋ ਲਾਈਨਾਂ ਚਾਹੇ।
ਮੈਂ ਘੋੜੇ ਪਾਲਕਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਪਿਛਲੇ ਕੁਝ ਸਾਲਾਂ ਤੋਂ punjab ਦੇ ਕਈ ਜ਼ਿਲ੍ਹਿਆਂ 'ਚ ਗਲੈਂਡਰ ਦੇ ਕੇਸ ਪਾਏ ਗਏ ਹਨ। ਬਠਿੰਡਾ ਹੋ ਗਿਆ, ਲੁਧਿਆਣਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ। ਬਹੁਤ ਸਾਰਿਆਂ ਨੂੰ ਪਤਾ ਵੀ ਹੋਊਗਾ, ਇਹਦਾ ਨਿਊਜ਼ ਵੀ ਸੁਣੀ ਹੋਊਗੀ। ਇਹ ਇੱਕ ਘਾਤਕ ਬਿਮਾਰੀ ਹੈ ਜਿਹਦਾ ਕੋਈ ਇਲਾਜ ਨਹੀਂ ਹੈਗਾ। ਸਾਨੂੰ ਘੋੜੇ ਨੂੰ ਅਗਰ ਉਹ ਪੋਜ਼ਿਟਿਵ ਆਉਂਦਾ, ਉਹਨੂੰ ਨਸ਼ਟ ਹੀ ਕਰਨਾ ਪੈਣਾ ਹੈ, ਠੀਕ ਹੈ। ਸੋ ਇਹਦਾ ਇੱਕੋ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੂੰਗੀ ਕਿ ਆਪਣੇ ਘੋੜਿਆਂ ਨੂੰ ਵੈਟਨਰੀ ਆਫਿਸਰ ਤੋਂ ਜਾਂਚ ਕਰਵਾਓ, ਆਪ ਇਲਾਜ ਨਾ ਕਰੋ, ਕਿਉਂਕਿ ਇਹਦਾ ਇਲਾਜ ਨਹੀਂ ਹੈਗਾ। ਜਾਂਚ ਕਰਵਾ ਕੇ, ਟੈਸਟਿੰਗ ਕਰਵਾ ਕੇ ਇਹਨੂੰ ਉੱਥੇ ਹੀ ਰੋਕਿਆ ਜਾਵੇ ਤਾਂ ਕਿ ਬਾਕੀ ਘੋੜਿਆਂ ਨੂੰ ਅਸੀਂ ਬਚਾ ਸਕੀਏ।
ਠੀਕ ਹੈ ਡਾਕਟਰ ਸਾਹਿਬ, ਤੇ ਇਸ ਨਾਲ ਜੀ ਆਪਾਂ ਇਸ ਵੀਡੀਓ ਦਾ ਅੰਤ ਕਰਦੇ ਹਾਂ। ਡਾਕਟਰ ਸਾਹਿਬ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਗਲੈਂਡਰ ਦੀ ਬਿਮਾਰੀ ਬਾਰੇ ਦੱਸਿਆ, ਜੋ ਸਾਨੂੰ ਕਿੰਨੀਆਂ ਚੀਜ਼ਾਂ ਨਹੀਂ ਪਤਾ ਸੀਗੀਆਂ ਟੈਸਟਿੰਗ ਬਾਰੇ, ਫ੍ਰੀ ਫੈਸਿਲਿਟੀ ਬਾਰੇ। ਤੇ ਅੱਗੇ ਵੀ ਆਪਾਂ ਦੁਬਾਰਾ ਇੱਦਾਂ ਦੀ ਹੋਰ ਵੀਡੀਓਜ਼ ਪਾਵਾਂਗੇ। ਇੱਕ ਵਾਰੀ ਫਿਰ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਸਾਰਿਆਂ ਦਾ।